AJ NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਜੋ ਅੱਜ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਹੇ ਹਾਂ। ਰਾਜਧਾਨੀ ਦਿੱਲੀ ਤੋਂ ਆ ਰਹੀ ਹੈ, ਜਿੱਥੇ ਕਿ ਬੀਜੇਪੀ ਨੇ ਤਖਤਾ ਪਲਟ ਜਿੱਤ ਹਾਸਲ ਕੀਤੀ ਹੈ, ਜਿੱਥੇ ਕਿ ਸਰਕਾਰ ਬੀਜੇਪੀ ਦੀ ਬਣਨ ਜਾ ਰਹੀ ਹੈ। ਕੁਝ ਦਿਨਾਂ ਤੱਕ ਜਿਹੜੀ ਸਰਕਾਰ, ਸੀਐਮ ਚਿਹਰਾ ਵੀ ਉਹ ਐਲਾਨ ਦੇਣਗੇ। ਵੇਖਣ ਯੋਗ ਗੱਲ ਇਹ ਹੈ ਕਿ ਪੂਰੇ ਦੇਸ਼ ਵਿੱਚ ਜਿੱਥੇ ਜਿੱਥੇ ਬੀਜੇਪੀ ਦੇ ਕਾਰਜਕਰਤਾ ਨੇ ਕੋਈ ਲੱਡੂਆਂ ਦੇ ਨਾਲ, ਕੋਈ ਭੰਗੜੇ ਪਾ ਕੇ ਖੁਸ਼ੀਆਂ ਮਨਾ ਰਹੇ ਨੇ, ਕਿਉਂਕਿ ਬੜੀ 27 ਸਾਲ ਬਾਅਦ ਦਿੱਲੀ ਸਰਕਾਰ ਦੇ ਵਿੱਚ ਬੀਜੇਪੀ ਦਾ ਰਾਜ ਆਇਆ ਹੈ। ਬਹੁਤ ਵੱਡੀ ਗੱਲ ਹੈ। ਸਭ ਤੋਂ ਹੈਰਾਨੀਜਨਕ ਫੈਸਲੇ ਇਹ ਆਏ ਨੇ ਕਿ ਕੇਜਰੀਵਾਲ ਸਾਹਿਬ ਆਪਣੀ ਸੀਟ ਵੀ ਨਹੀਂ ਬਚਾ ਸਕੇ। ਆਮ ਆਦਮੀ ਪਾਰਟੀ ਵਾਸਤੇ ਬਹੁਤ ਵੱਡਾ ਝਟਕਾ ਹੈ, ਕਿਉਂਕਿ ਪੂਰੇ ਦੇਸ਼ ਨੇ ਪੰਜਾਬ ਦੇ ਵੱਡੇ ਵੱਡੇ ਲੀਡਰ ਉੱਥੇ ਜਾ ਕੇ ਵਰਕਰੀ ਕਰਕੇ ਆਏ ਨੇ, ਆਪਣੇ ਵਾਅਦੇ ਕਰਕੇ ਆਏ ਨੇ, ਪਰ ਦਿੱਲੀ ਦੇ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੇ ਵਾਅਦਿਆਂ ਨੂੰ ਨਕਾਰਦੇ ਹੋਏ ਬੀਜੇਪੀ ਦੀ ਸਰਕਾਰ ਨੂੰ ਕਾਬਜ਼ ਕੀਤਾ। ਤੇ ਦੇਖਣ ਯੋਗ ਗੱਲ ਇਹ ਹੈ ਕਿ ਆਉਣ ਵਾਲਾ ਸਮਾਂ ਹੈ ਜੋ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਹੋਵੇਗਾ, ਕਿ ਪੰਜਾਬ ਦੇ ਵਿੱਚ ਵੀ ਬੀਜੇਪੀ ਦਾ ਜੋ ਕਮਲ ਦਾ ਫੁੱਲ ਆ ਉਹ ਖਿਲੇਗਾ ਜਾਂ ਪੰਜਾ ਸਾਨੂੰ ਵੇਖਣ ਨੂੰ ਮਿਲੇਗਾ, ਕਿਉਂਕਿ ਜੋ ਝਾੜੂ ਦੀ ਸਰਕਾਰ ਹੈ ਉੱਥੇ ਕਿਤੇ ਨਾ ਕਿਤੇ ਬੀਜੇਪੀ ਦੀ ਦਿੱਲੀ ਦੇ ਵਿੱਚ ਹਾਰ ਦੇ ਨਾਲ ਬਹੁਤ ਵੱਡਾ ਝਟਕਾ ਪੰਜਾਬ ਦੇ ਵਿੱਚ ਵੀ ਲੱਗੇਗਾ, ਕਿਉਂਕਿ ਸਾਰੇ ਦੇ ਸਾਰੇ ਲੀਡਰ ਜਿੰਨੇ ਸੀ ਦਿੱਲੀ ਦੇ ਵਿੱਚ ਜਾ ਕੇ ਵਰਕਰੀ ਕਰਕੇ ਆਏ ਨੇ, ਆਪਣਾ ਕੰਮ ਕਰਕੇ ਆਏ ਨੇ, ਪੰਜਾਬ ਦੀਆਂ ਗੱਲਾਂ ਦੱਸ ਕੇ ਆਏ ਨੇ ਕਿ ਆਪਾਂ ਕੀ ਕੀ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ, ਲੇਕਿਨ ਦਿੱਲੀ ਦੇ ਲੋਕਾਂ ਨੇ ਨਕਾਰ ਦਿੱਤਾ ਇਹਨਾਂ ਕੰਮਾਂ ਨੂੰ। ਦਿੱਲੀ ਦੀ ਸਰਕਾਰ ਜੋ ਬੀਜੇਪੀ ਦੇ ਹੱਥ ਵਿੱਚ ਲੋਕਾਂ ਨੇ ਦੇ ਦਿੱਤੀ ਹੈ। ਲੋਕ ਇਸ ਸਰਕਾਰ ਤੋਂ ਨਾਖੁਸ਼ ਦਿਖਾਈ ਦੇ ਰਹੇ ਸੀ, ਝਾੜੂ ਦੀ ਸਰਕਾਰ ਤੋਂ, ਇਸੇ ਕਰਕੇ ਸਿਰਫ 22 ਸੀਟਾਂ ਤੇ ਹੀ ਸਮਿਟ ਗਈ। ਕੋਈ ਐਸਾ ਸਮਾਂ ਸੀ ਕਿ ਬੀਜੇਪੀ ਜਾਂ ਕਾਂਗਰਸ ਨਜ਼ਰ ਨਹੀਂ ਸੀ ਆਉਂਦੀ ਮੁਕਾਬਲੇ ਦੇ ਵਿੱਚ, ਆਮ ਪਾਰਟੀ ਦੇ ਮੁਕਾਬਲੇ ਵਿੱਚ, ਲੇਕਿਨ ਅੱਜ ਦੇਖਣ ਵਾਲੀਆਂ ਕੋਈ ਲੋਕਾਂ ਦਾ ਨਜ਼ਰੀਆ ਹੀ ਪਲਟ ਗਿਆ ਹੈ। ਅੱਜ ਬੀਜੇਪੀ ਦੇ ਮੁਕਾਬਲੇ ਦੇ ਵਿੱਚ ਦਿੱਲੀ ਦੇ ਵਿੱਚ ਕੋਈ ਲਾਗੇ ਸਾਗੇ ਦਿਖਾਈ ਨਹੀਂ ਦੇ ਰਿਹਾ। ਹੈਰਾਨੀਜਨਕ ਖਬਰ ਕਾਂਗਰਸ ਵਾਸਤੇ ਇਹ ਆ ਰਹੀ ਹੈ ਕਿ ਕਾਂਗਰਸ ਉੱਤੇ ਖਾਤਾ ਵੀ ਨਹੀਂ ਖੋਲ ਪਾ ਰਹੀ। ਜੋ ਇੱਕ ਸਮਾਂ ਸੀ ਕਿ ਕਾਂਗਰਸ ਦਿੱਲੀ ਤੇ ਰਾਜ ਕਰਦੀ ਸੀ, ਲੇਕਿਨ ਅੱਜ ਇੱਕ ਵੀ ਐਮਐਲਏ ਆਪਣਾ ਬਣਾਉਣ ਵਿੱਚ ਸਫਲ ਨਹੀਂ ਹੋਈ। ਇਹ ਬਹੁਤ ਹੀ ਵੱਡਾ ਕਾਂਗਰਸ ਵਾਸਤੇ ਚਿੰਤਾ ਦਾ ਵਿਸ਼ੇ ਹੈ ਕਿ ਦਿੱਲੀ ਦੇ ਵਿੱਚ ਇੱਕ ਵੀ ਐਮਐਲਏ ਨਾ ਬਣਾ ਸਕਣਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਹਾਰ ਮੰਨੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਇਲੈਕਸ਼ਨ ਆਉਣ ਵਾਲੇ ਨੇ, ਇੱਥੇ ਕੀ ਬਣੂਗਾ, ਕਿਸ ਦੀ ਸਰਕਾਰ ਆਏਗੀ ਪੰਜਾਬ ਤੇ ਦਿੱਲੀ ਦੀਆਂ ਇਲੈਕਸ਼ਨ ਦਾ ਹਮੇਸ਼ਾ ਅਸਰ ਰਹਿੰਦਾ ਹੈ। ਜੋ ਵੀ ਪੰਜਾਬ ਦੇ ਵਿੱਚ ਸਰਕਾਰ ਆਈ ਸੀ, ਉਹ ਦਿੱਲੀ ਦੇ ਵਿੱਚ ਕੰਮਾਂ ਨੂੰ ਲੈ ਕੇ ਆਈ ਸੀ। ਪੰਜਾਬ ਦੀ ਸਰਕਾਰ ਹੁਣ ਪੰਜਾਬ ਦੇ ਲੋਕ ਕਿਸ ਨੂੰ ਚੁਣਨਗੇ, ਕਮਲ ਖਿਲੇਗਾ ਜਾਂ ਝਾੜੂ ਚੱਲੇਗਾ ਜਾਂ ਪੰਜੇ ਦੀਆਂ ਗੱਲਾਂ ਬਾਤਾਂ ਹੋਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਲੇਕਿਨ ਸਭ ਤੋਂ ਵੱਡਾ ਚੁਣੌਤੀਪੂਰਵਕ ਸਮਾਂ ਇਸ ਵਕਤ ਕਾਂਗਰਸ ਦੇ ਹੱਥ ਵਿੱਚ ਆ। ਕਾਂਗਰਸ ਨੂੰ ਬਹੁਤ ਵੱਡੇ ਲੈਵਲ ਤੇ ਕੰਮ ਕਰਨਾ ਪਵੇਗਾ, ਕਿਉਂਕਿ ਕਾਂਗਰਸ ਉੱਥੇ ਖਾਤਾ ਵੀ ਨਹੀਂ ਖੋਲ੍ਹ ਪਾਈ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਕਾਂਗਰਸ ਕਿਸ ਤਰ੍ਹਾਂ ਲੋਕਾਂ ਦੇ ਦਿਲਾਂ ਦੇ ਵਿੱਚ ਆਪਣਾ ਜਗ੍ਹਾ ਬਣਾਏਗੀ, ਬਹੁਤ ਇਹ ਦੇਖਣ ਦਾ ਵਿਸ਼ੇ ਹੋਵੇਗਾ। ਤੇ ਬਣੇ ਰਹੋ AJ NEWS।
मेरे लिए कोई प्रसन्नता का और दुख का विषय नहीं है, मैं बीच में खड़ा हूँ। प्रसन्नता इस बात की है कि करोड़ों लोगों ने आशा लगाई थी, करोड़ों लोग अपनी नौकरियां छोड़ के आए थे, व्यवसाय छोड़ के आए थे, दुश्मनियां ली थी लोगों ने। उन सब की हत्या एक आत्मुग्ध आदमी ने, एक चरित्रहीन आदमी ने अपनी निजी महत्वाकांक्षाओं की पूर्ति के लिए की। उसको दंड मिला, ईश्वरीय विधान से दंड मिला। प्रसन्नता इस बात की भी है कि न्याय हुआ। आज जब कहना नहीं चाहिए।